ਸਤਿ ਸ਼੍ਰੀ ਅਕਾਲ ਦੋਸਤੋ। ਆਮ ਤੌਰ ਤੇ ਅੱਜ ਦੇ ਜ਼ਮਾਨੇ 'ਚ ਅਸੀਂ ਸਭ ਤੋਂ ਵੱਡੀ ਦੌਲਤ ਬੱਚਿਆਂ ਨੂੰ ਮੰਨਦੇ ਹਾਂ। ਬੱਚੇ ਸਾਡੇ ਸਾਰਿਆਂ ਲਈ ਵੱਡੀ ਦੌਲਤ ਆ। ਸਾਨੂੰ ਹਰ ਸਮੇਂ ਇਸ ਗੱਲ ਦੀ ਚਿੰਤਾ ਬਣੀ ਰਹਿੰਦੀ ਹੈ ਕਿ ਸਾਡੇ ਜਿਹੜੇ ਬੱਚੇ ਨੇ ਉਹਨਾਂ ਦੀ ਸਿਹਤ ਤੰਦਰੁਸਤ ਰਹੇ। ਉਹਨੂੰ ਤੰਦਰੁਸਤ ਰੱਖਣ ਵਾਸਤੇ ਅਸੀਂ ਬਹੁਤ ਸਾਰੇ ਕੰਮ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹਾਂ ਜਿਹੜੀਆਂ ਉਹਨਾਂ ਦੀ ਤੰਦਰੁਸਤੀ ਲਈ ਲਾਜ਼ਮੀ ਅਤੇ ਜ਼ਰੂਰੀ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਗਰਮੀ ਦਾ ਪ੍ਰਕੋਪ ਵਧਣਾ, ਤਾਪਮਾਨ ਨੇ ਵਧਣਾ, ਉਸ ਮੌਕੇ ਦੇ ਉੱਤੇ ਬਹੁਤ ਸਾਰੀਆਂ ਬਹੁਤ ਕਿਸਮ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਬੱਚਿਆਂ ਨੂੰ ਆ ਜਾਂਦੀਆਂ ਨੇ। ਜਦੋਂ ਬਹੁਤ ਸਾਰੀਆਂ ਸਮੱਸਿਆਵਾਂ ਬੱਚਿਆਂ ਨੂੰ ਆਉਂਦੀਆਂ ਨੇ ਤਾਂ ਲਾਜ਼ਮੀ ਤੌਰ 'ਤੇ ਉਹਨਾਂ ਦੇ ਹੱਲ ਵੱਲ ਨੂੰ ਅਸੀਂ ਦੌੜਦੇ ਹਾਂ ਅਤੇ ਗਰਮੀ ਦੇ ਤਾਪਮਾਨ ਦੇ ਵਿੱਚ ਵਧਣ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਗਰਮੀ ਤੋਂ ਕਿਵੇਂ ਬਚਾਉਣਾ, ਇਹਦੇ ਲਈ ਜ਼ਰੂਰੀ ਹੈ ਵੀ ਕੁਛ ਗੱਲਾਂ ਜਿਹੜੀਆਂ ਉਹ ਧਿਆਨ 'ਚ ਰੱਖੀਆਂ ਜਾਣ। ਅੱਜ ਸਾਡੇ ਨਾਲ ਡਾਕਟਰ ਅੰਜਲੀ ਬਾਂਸਲ, ਜਿਹੜੇ ਕਿ ਬੱਚਿਆਂ ਦੇ ਮਾਹਰ ਨੇ, ਵੂਮਨ ਐਂਡ ਚਿਲਡਰਨ ਹਸਪਤਾਲ ਬਠਿੰਡਾ ਦੇ ਵਿੱਚ ਬੱਚਿਆਂ ਦੇ ਇਲਾਜ ਦੇ ਲਈ ਇੱਥੇ ਬੈਠਦੇ ਨੇ, ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਕਿ ਇਸ ਵਾਧੇ ਤਾਪਮਾਨ ਦੇ ਵਿੱਚ ਆਪਣੇ ਬੱਚਿਆਂ ਨੂੰ ਕਿਵੇਂ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਮੈਂ ਤੁਹਾਡੇ ਤੋਂ ਇਹੀ ਸਵਾਲ ਜਾਣਨਾ ਚਾਹੁੰਦਾ ਹਾਂ ਡਾਕਟਰ ਸਾਹਿਬ, ਜਦੋਂ ਤਾਪਮਾਨ ਵੱਧਦਾ ਅਤੇ ਤੁਹਾਡੇ ਕੋਲੇ ਵੀ ਬੱਚਿਆਂ ਨੂੰ ਦਿਖਾਉਣ ਵਾਲਿਆਂ ਦੀ ਗਿਣਤੀ ਜਿਹੜੀ ਆ ਉਹ ਲਾਜ਼ਮੀ ਤੌਰ 'ਤੇ ਵੱਧ ਜਾਂਦੀ ਹੋਣੀ ਆ, ਤੁਸੀਂ ਸਾਡੇ ਜਿਹੜੇ ਸਰੋਤੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਗਰਮੀ ਦੇ ਵਿੱਚ ਬੱਚਿਆਂ ਦਾ ਖਿਆਲ ਰੱਖਣ ਦੇ ਲਈ ਕਿਹੜੀਆਂ ਉਹ ਅਹਿਮ ਗੱਲਾਂ ਨੇ ਜਿਨ੍ਹਾਂ ਦਾ ਉਹ ਧਿਆਨ ਰੱਖਣ?
ਦੇਖੋ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਮੈਂ ਕੁਝ ਗੱਲਾਂ ਬਾਰੇ ਆਪਣੇ ਜਿਹੜੇ ਆਪਣੇ ਸਰੋਤੇ ਨੇ ਜਾਂ ਐਂ ਕਹਿ ਲਈਏ ਕਿ ਜਿਹੜੇ ਮਾਂ-ਬਾਪ ਨੇ ਛੋਟੇ ਬੱਚਿਆਂ ਦੇ ਤੇ ਵੱਡੇ ਬੱਚਿਆਂ ਦੇ, ਉਹਨਾਂ ਨੂੰ ਕੁਝ ਗੱਲਾਂ ਦੀ ਹਦਾਇਤਾਂ ਦੇਣਾ ਚਾਹੁੰਦੀ ਹਾਂ, ਜਿਹੜੀਆਂ ਕਿ ਇਸ ਮੌਸਮ 'ਚ ਜਿਹਦੇ 'ਚ ਗਰਮੀ ਦਾ ਪ੍ਰਕੋਪ ਲਗਾਤਾਰ ਵੱਧ ਰਿਹਾ ਹੈਗਾ, ਉਸ ਦੇ ਵਿੱਚ ਸਾਨੂੰ ਜੇ ਅਸੀਂ ਕੁਝ ਹਦਾਇਤਾਂ ਦਾ ਪਾਲਨ ਕਰ ਲਈਏ ਤਾਂ ਅਸੀਂ ਆਪਣੇ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ।
ਜੀ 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 ਬਿਲਕੁਲ।
ਇਹਨਾਂ 'ਚ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਸਾਫ਼ ਪਾਣੀ ਦੀ ਵਰਤੋਂ।
ਜੀ।
ਸਾਫ਼ ਪਾਣੀ ਤੋਂ ਮੇਰਾ ਮਤਲਬ ਇਹ ਹੈ ਵੀ ਜਿਹੜਾ ਅਸੀਂ ਪਾਣੀ ਡਰਿੰਕਿੰਗ ਲਈ ਜਾਂ ਪੀਣ ਲਈ ਯੂਜ਼ ਕਰ ਰਹੇ ਹਾਂ, ਕੋਸ਼ਿਸ਼ ਕਰਕੇ ਉਹ ਆਰ ਓ ਦਾ ਪਾਣੀ ਵਰਤੀਏ।
ਜੀ,
ਜੇ ਅਸੀਂ ਆਰ ਓ ਦਾ ਪਾਣੀ ਕਿਤੋਂ ਮੁਹੱਈਆ ਨਹੀਂ ਕਰਾ ਸਕਦੇ ਤਾਂ ਜਿਹੜਾ ਅਸੀਂ ਜ਼ਮੀਨੀ ਪਾਣੀ ਜੇ ਯੂਜ਼ ਕਰ ਰਹੇ ਹਾਂ, ਅਸੀਂ ਉਹਨੂੰ ਬੋਇਲ ਕਰਕੇ ਹੀ ਆਪਣੇ ਬੱਚੇ ਨੂੰ ਦਈਏ।
ਠੀਕ ਹੈ ਜੀ। ਜੀ।
ਜਦੋਂ ਅਸੀਂ ਕਿਤੇ ਟਰੈਵਲ ਕਰਦੇ ਹਾਂ, ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ, ਕਿਉਂਕਿ ਗਰਮੀ ਦੀ ਛੁੱਟੀਆਂ ਹੋਈਆਂ ਹੋਈਆਂ ਹਨ, ਬੱਚੇ ਕਿਤੇ ਜਾਂਦੇ ਹੈ, ਕਿਤੇ ਟਰੈਵਲ ਕਰਦੇ ਆ, ਤਾਂ ਘਰੋਂ ਸਾਫ਼ ਪਾਣੀ ਦੀ ਬੋਟਲ ਲੈ ਕੇ ਹੀ ਨਾਲ ਜਾਈਏ, ਤਾਂ ਕਿ ਅਸੀਂ ਇੱਧਰੋਂ ਉੱਧਰੋਂ ਪਾਣੀ ਲੈ ਕੇ ਬੱਚੇ ਨੂੰ ਨਾ ਪਿਲਾਈਏ।
ਜੀ, ਜੀ, ਠੀਕ ਹੈ ਜੀ।
ਗਰਮੀ ਦੀਆਂ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ, ਜਿਵੇਂ ਕਿ ਟਾਈਫਾਈਡ ਹੈ, ਪੀਲੀਆ ਹੈ, ਉਲਟੀਆਂ ਟੱਟੀਆਂ ਲੱਗਣਾ ਹੈ, ਜਿਹਨੂੰ ਅਸੀਂ ਕਹਿ ਦਿੰਦੇ ਕਿ ਜ਼ਿਆਦਾ ਗਰਮੀ ਲੱਗ ਗਈ, ਇਹ ਸਾਰੀਆਂ ਪਾਣੀ ਦੇ ਥਰੂ ਹੀ ਫੈਲਦੀਆਂ ਨੇ।
ਜੀ, ਜੀ,
ਇਸ ਕਰਕੇ ਸਭ ਤੋਂ ਵਾਟਰ ਸੋਰਸ, ਪਾਣੀ ਦੇ ਸੋਰਸ ਦੀ ਸਹੀ ਵਰਤੋਂ ਦੇ ਨਾਲ ਅਸੀਂ ਮੈਕਸੀਮਮ ਬਿਮਾਰੀਆਂ ਤੋਂ ਬੱਚਿਆਂ ਨੂੰ ਬਚਾ ਸਕਦੇ ਹਾਂ।
ਠੀਕ ਹੈ ਜੀ। ਬਚਾ ਸਕਦੇ ਹਾਂ ਜੀ। ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ, ਤੁਸੀਂ ਦੇਖਿਆ ਹੋਣਾ ਆਮ ਤੌਰ ਤੇ ਘਰਾਂ ਦੇ ਵਿੱਚ ਜਿਵੇਂ ਜਿਵੇਂ ਤਾਪਮਾਨ ਵੱਧਦਾ ਹੈ, ਬੱਚੇ ਬਾਹਰ ਖੇਡਣ ਚਲੇ ਜਾਂਦੇ ਆ, ਗਲੀ 'ਚ ਖੇਡਦੇ ਆ, ਭਾਵੇਂ ਇਹ ਰੁਝਾਨ ਹੌਲੀ ਹੌਲੀ ਘੱਟ ਰਿਹਾ ਪਰ ਫਿਰ ਵੀ ਇਹ ਹੁੰਦਾ, ਅਤੇ ਉਹ ਬਾਹਰ ਗਰਮੀ 'ਚ ਖੇਡਣ ਦੇ ਨਾਲ ਉਹਨਾਂ ਦੇ ਕਈ ਵਾਰੀ ਨੱਕ ਦੇ ਵਿੱਚੋਂ ਨਕਸੀਰ ਛੁੱਟ ਪੈਂਦੀ ਆ ਅਤੇ ਉਹਦੇ ਤੋਂ ਕਈ ਵਾਰੀ ਬਹੁਤ ਸਾਰੇ ਮਾਪੇ ਜਿਹੜੇ ਆ ਉਹ ਸਹਿਮ ਵੀ ਜਾਂਦੇ ਆ। ਜਾਣੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹ ਨਕਸੀਰ ਛੁੱਟਣ ਦਾ ਕੀ ਕਾਰਨ ਹੁੰਦਾ ਅਤੇ ਕੀ ਉਹਦੀ ਤੁਰੰਤ ਉਹਨੂੰ ਕੀ ਸਹਾਇਤਾ ਦਿੱਤੀ ਜਾ ਸਕਦੀ ਹੈ ਬੱਚੇ ਨੂੰ?
ਦੇਖੋ, ਮੈਂ ਹਮੇਸ਼ਾ ਇਸ ਚੀਜ਼ ਨੂੰ ਰਿਕਮੈਂਡ ਕਰਾਂਗੀ ਕਿ ਬੱਚਿਆਂ ਦੀ ਆਊਟਡੋਰ ਐਕਟੀਵਿਟੀਜ਼, ਯਾਨੀ ਕਿ ਬਾਹਰ ਖੇਲਣਾ ਜ਼ਰੂਰੀ ਹੈ।
ਜੀ ਜੀ
ਖਾਸ ਕਰਕੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਕਿ ਸਿਰਫ ਮੋਬਾਈਲ 'ਤੇ ਹੀ ਇੰਡੋਰ ਗੇਮਸ ਖੇਲਣ 'ਚ ਇੰਟਰਸਟਿਡ ਹੁੰਦੇ ਹਨ, ਉਹਨਾਂ ਦੀ ਆਊਟਡੋਰ ਐਕਟੀਵਿਟੀ ਘੱਟ ਹੈ।
ਜੀ ਜੀ
ਆਊਟਡੋਰ ਐਕਟੀਵਿਟੀ ਕੋਸ਼ਿਸ਼ ਕਰਕੇ ਆਪਾਂ ਦੁਪਹਿਰ ਦੇ ਟਾਈਮ 'ਚ ਬਾਰਾਂ ਤੋਂ ਚਾਰ ਦੇ ਟਾਈਮ 'ਚ ਨਾ ਕਰੀਏ।
ਜੀ
ਅਰਲੀ ਮਾਰਨਿੰਗ ਵਾਕ, ਐਕਸਰਸਾਈਜ਼ ਹੈ ਨਾ, ਕੋਈ ਗੇਮ ਐਕਟੀਵਿਟੀ ਬੱਚਿਆਂ ਨੂੰ ਆਪਾਂ ਕਰਵਾ ਸਕਦੇ ਹਾਂ।
ਜੀ
ਉਸ ਤੋਂ ਬਾਅਦ ਆਪਾਂ ਈਵਨਿੰਗ ਟਾਈਮ ਵਿੱਚ ਬੱਚਿਆਂ ਲਈ ਸਾਰੀਆਂ ਕੋਈ ਵੀ ਆਊਟਡੋਰ ਐਕਟੀਵਿਟੀਜ਼ ਜਾਂ ਗੇਮਸ ਆਪਾਂ ਬੱਚਿਆਂ ਨੂੰ ਖਿਲਾ ਸਕਦੇ ਹਾਂ।
ਜੀ
ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਹਾਈਡਰੇਸ਼ਨ ਮੇਨਟੇਨ ਕਰਨਾ। ਉਹੀ ਬੱਚੇ ਹਮੇਸ਼ਾ ਜਦੋਂ ਬਾਹਰ ਖੇਲਣ ਜਾਂਦੇ ਆ, ਉਹਨਾਂ ਨੂੰ ਵਾਟਰ ਬੋਟਲ ਜ਼ਰੂਰ ਦਿਓ ਕਿ ਬਾਰ-ਬਾਰ ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਦਾ ਆਪਣਾ ਇਨਟੇਕ ਲਈ ਜਾਣ, ਤਾਂ ਕਿ ਉਹਨਾਂ ਦੇ ਸਰੀਰ 'ਚ ਗਰਮੀ ਨਾ ਆਏ ਜਾਂ ਪਾਣੀ ਦੀ ਕਮੀ ਨਾ ਹੋਵੇ।
ਜੀ ਜੀ ਜੀ
ਠੀਕ ਹੈ। ਜਿੱਥੋਂ ਤੱਕ ਨਕਸੀਰ ਛੁੱਟਣ ਦਾ ਸਵਾਲ ਹੈ, ਇਹ ਇਹਦਾ ਰੋਕਣ, ਇਹਦੇ 'ਚ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਖਾਸ ਕਰਕੇ ਛੋਟੇ ਬੱਚਿਆਂ 'ਚ।
ਜੀ
ਮੈਂ ਅਡਲਟਸ ਦੀ ਨਹੀਂ ਗੱਲ ਕਰ ਰਹੀ ਕਿਉਂਕਿ ਉਹਨਾਂ ਦੇ ਕਾਰਨ ਅਲੱਗ ਨੇ।
ਜੀ
ਛੋਟੇ ਬੱਚਿਆਂ 'ਚ ਜੇ ਨਕਸੀਰ ਛੁੱਟਦੀ ਹੈ ਤਾਂ ਇਸ ਤਰ੍ਹਾਂ ਸਿਰਫ ਨੱਕ ਦੇ ਵਿਚਲੇ ਹਿੱਸੇ ਨੂੰ ਦਬਾਉਣਾ ਹੈ ਤੁਸੀਂ, ਯਾਨੀ ਕਿ ਜਿਹੜੀਆਂ ਇੱਥੇ ਬਲੱਡ ਵੈਸਲਸ ਨੇ, ਉਹ ਇੱਕੇ ਦਮ ਦਬਾਉਣ ਦੇ ਕਾਰਨ ਉਹਨਾਂ 'ਚ ਖੂਨ ਦਾ ਜਿਹੜਾ ਬਹਾਵ ਹੈ ਉਹਨੂੰ ਆਪਾਂ ਰੋਕ ਸਕੀਏ ਤੇ ਦਬਾ ਕੇ ਵੇਜ਼ੋ ਕੰਸਟ੍ਰਿਕਸ਼ਨ ਕਰਕੇ ਆਪਾਂ ਬਲੀਡਿੰਗ ਨੂੰ ਨੱਕ ਦੀ ਨੂੰ ਰੋਕ ਸਕਦੇ ਹਾਂ।
ਜੀ ਜੀ ਬਿਲਕੁਲ। ਡਾਕਟਰ ਸਾਹਿਬ, ਕਈ ਵਾਰ ਕੀ ਹੁੰਦਾ ਵੀ ਇਸ ਮੌਸਮ ਦੇ ਦੌਰਾਨ ਸਾਡੇ ਘਰਾਂ ਦੇ ਵਿੱਚ ਆਮ ਤੌਰ 'ਤੇ ਸਾਡੀਆਂ ਸੁਆਣੀਆਂ ਵੱਲੋਂ ਘਰੇਲੂ ਨੁਸਖੇ ਜਿਹੜੇ ਆ ਉਹ ਬੱਚਿਆਂ ਨੂੰ ਤੰਦਰੁਸਤ ਵਰ ਰੱਖਣ ਵਾਸਤੇ ਵੀ ਵਰਤੇ ਜਾਂਦੇ ਆ ਤਰ੍ਹਾਂ ਤਰ੍ਹਾਂ ਦੇ, ਕਈ ਵਾਰੀ ਕੋਈ ਸਕੈਸ਼ ਵੀ ਬਣਾ ਲਏ ਜਾਂਦੇ ਆ ਗਰਮੀ ਤੋਂ ਬਚਣ ਵਾਸਤੇ, ਜਾਂ ਹੋਰ ਵੀ ਉਹਨਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ ਕੋਈ ਘਰੇਲੂ ਨੁਸਖੇ ਵੀ ਦਿੱਤੇ ਜਾਂਦੇ ਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਘਰੇਲੂ ਨੁਸਖੇ ਤੇ ਘਰੇਲੂ ਨੁਸਖਿਆਂ ਦੀ ਜਿਹੜੀ ਸਾਇੰਸ ਹੈ ਉਹ ਸਾਡੇ ਦੇਸ਼ ਵਿੱਚ ਹਜ਼ਾਰਾਂ ਸਾਲਾਂ ਤੋਂ ਚੱਲ ਰਹੀ ਹੈ ਤੇ ਉਹਨਾਂ ਵਿੱਚ ਜਿਹੜੇ ਬਹੁਤ ਜ਼ਿਆਦਾ ਨੁਸਖੇ ਨੇ ਉਹਨਾਂ ਦਾ ਯੂਜਲੀ ਕੋਈ ਨਾ ਕੋਈ ਸਾਇੰਟੀਫਿਕ ਮਹੱਤਵ ਕਿਤੇ ਨਾ ਕਿਤੇ ਹੁੰਦਾ, ਚਾਹੇ ਉਹ ਆਯੁਰਵੈਦਾ ਤੋਂ ਪ੍ਰੇਰਿਤ ਨੇ, ਚਾਹੇ ਉਹ ਜਨਰਲ ਰੂਟੀਨ ਪ੍ਰੈਕਟਿਸ ਤੋਂ ਪ੍ਰੇਰਿਤ ਨੇ।
ਜੀ। ਜੀ ਜੀ।
ਤੇ ਰੂਟੀਨ ਵਿੱਚ ਜੇ ਕੋਈ ਇਸ ਤਰ੍ਹਾਂ ਦੇ ਨੁਸਖੇ ਵਰਤੇ ਜਾਂਦੇ ਨੇ ਤਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਪਰ ਦਿੱਕਤ ਇਹ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈ, ਸਾਡੇ ਕੋਲ ਇਹ ਕੰਪਲੇਂਟ ਆਉਂਦੀ ਹੈ ਕਿ ਉਹ ਕੁਛ ਜੇ ਘਰੇਲੂ ਨੁਸਖੇ ਕਰਦੇ ਵੀ ਨੇ ਮਾਂ-ਬਾਪ ਜਾਂ ਦਾਦਾ ਦਾਦੀ, ਤਾਂ ਉਹ ਲੈਂਦੇ ਨਹੀਂ ਹੈ।
ਜੀ। ਜੀ। ਜੀ।
ਇਹ ਦਿੱਕਤ ਆਉਂਦੀ ਹੈ।
ਜੀ ਬਿਲਕੁਲ, ਮਤਲਬ ਉਹ ਵਰਤ ਲੈਣੇ ਚਾਹੀਦੇ ਆ, ਕੋਈ ਹਰਜ ਨਹੀਂ ਹੈ।
ਵਰਤ ਲੈਣੇ ਚਾਹੀਦੇ ਆ, ਕੋਈ ਹਰਜ ਨਹੀਂ।
ਜੀ ਡਾਕਟਰ ਸਾਹਿਬ, ਇੱਕ ਗੱਲ ਮੈਂ ਤੁਹਾਡੇ ਤੋਂ ਹੋਰ ਪੁੱਛਣੀ ਚਾਹੁੰਦਾ। ਜਿਵੇਂ ਤੁਸੀਂ ਆਪਦੇ ਪਹਿਲੇ ਸ਼ਬਦਾਂ 'ਚ ਹੀ ਇਹ ਗੱਲ ਕਹੀ ਸੀ ਕਿ ਅੱਜ ਕੱਲ੍ਹ ਬੱਚੇ ਜਿਹੜੇ ਆ, ਮਾਂ-ਬਾਪ ਵੀ ਆ, ਸਕੂਲਾਂ ਦੇ ਵਿੱਚੋਂ ਵੀ ਛੁੱਟੀਆਂ ਹੋਈਆਂ ਹੁੰਦੀਆਂ, ਘੁੰਮਣ ਵੀ ਚਲੇ ਜਾਂਦੇ ਆ ਠੰਡੀਆਂ ਥਾਵਾਂ, ਖਾਸ ਕਰਕੇ ਪਹਾੜਾਂ ਵੱਲ ਨੂੰ ਆਮ ਹੀ ਜਾਂਦੇ ਆ ਤੇ ਬੱਚੇ ਵੀ ਜਾਂਦੇ ਆ। ਸਫ਼ਰ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਸਾਫ਼ ਪਾਣੀ ਜਿਹੜਾ ਹੈ ਉਹ ਬਹੁਤ ਚੰਗੀ ਗੱਲ ਹੈ ਵੀ ਨਾਲ ਲੈ ਕੇ ਜਾਣ ਆਪੋ ਆਪਣੇ ਘਰੋਂ ਤੁਰਨ ਤੁਰਦੇ ਵਕਤ, ਪਰ ਇਹ ਉੱਥੇ ਜਦੋਂ ਪਹਾੜਾਂ ਦੇ ਵਿੱਚ ਜਾਂ ਕਿਤੇ ਬਾਹਰ ਆਊਟਡੋਰ ਅਸੀਂ ਰਹਿੰਦੇ ਹਾਂ, ਉੱਥੇ ਖਾਣੇ ਬਗੈਰ ਦਾ ਪ੍ਰਬੰਧ ਵੀ ਕਈ ਵਾਰ ਨਹੀਂ ਹੁੰਦਾ। ਕੀ ਉੱਥੇ ਜਿਹੜੇ ਹੈਗੇ ਆ ਸਾਨੂੰ ਕੁਛ ਇਹੋ ਜਿਹੀਆਂ ਗੱਲਾਂ ਜਿਹੜੀਆਂ ਖਾਸ ਧਿਆਨ ਰੱਖਣ ਯੋਗ ਹੋਣ, ਜਿਨ੍ਹਾਂ ਦੇ ਨਾਲ ਸਾਡੇ ਬੱਚਿਆਂ ਦੀ ਸਿਹਤ ਤੰਦਰੁਸਤ ਰਹੇ? ਜੀ।
ਦੇਖੋ, ਜਦੋਂ ਅਸੀਂ ਟਰੈਵਲ ਕਰਦੇ ਹਾਂ, ਯੂਜੂਲੀ ਅਸੀਂ ਜ਼ਿਆਦਾ ਸਮਾਨ ਤਾਂ ਕੈਰੀ ਨਹੀਂ ਕਰ ਸਕਦੇ ਹੁੰਦੇ ਆਪਦੇ ਨਾਲ, ਪਰ ਕੁਛ ਗੱਲਾਂ ਦਾ ਸਾਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਰੋਡ ਸਾਈਡ ਤੋਂ ਕਿਤੋਂ ਵੀ ਕੱਟਿਆ ਹੋਇਆ ਫਰੂਟ ਸਲਾਦ ਜਿਹੜਾ ਕਾਫੀ ਦੇਰ ਦਾ ਕੱਟਿਆ ਹੋਇਆ ਹੈਗਾ, ਉਹ ਨਾ ਵਰਤੀਏ ਅਸੀਂ।
ਜੀ।
ਅਸੀਂ ਜੇ ਕੋਈ ਫਰੂਟ ਵਗੈਰਾ ਲੈਣਾ ਹੀ ਹੈ, ਫਰੈਸ਼ ਖਰੀਦ ਕੇ ਆਪ ਕੱਟ ਕੇ ਤੁਰੰਤ ਹੀ ਉਹਨੂੰ ਕੰਜ਼ਿਊਮ ਕਰ ਸਕਦੇ ਹਾਂ।
ਜੀ।
ਕੱਟੇ ਹੋਏ ਫਰੂਟ ਦੇ ਉੱਤੇ ਹੋ ਸਕਦਾ ਮੱਖੀਆਂ ਬੈਠੀਆਂ ਹੋਣ, ਕਈ ਤਰ੍ਹਾਂ ਦੇ ਕੀਟਾਣੂ ਹੋਣ, ਹੱਥ ਲੱਗੇ ਹੋਣ, ਉਹ ਸਾਰਾ ਪੇਟ ਦੀ ਇਨਫੈਕਸ਼ਨ ਦਾ ਕਾਰਨ ਬਣਦੇ ਆ।
ਜੀ।
ਦੂਸਰਾ, ਖਾਣਾ ਵਗੈਰਾ ਜਿਹੜਾ ਅਸੀਂ ਖਾਂਦੇ ਹਾਂ, ਅਸੀਂ ਰੂਟੀਨ ਤੋਂ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਪੇਰੈਂਟਸ ਦੀ ਵੀ ਉਸ ਜਗ੍ਹਾ ਤੋਂ ਖਾਣਾ ਚਾਹੀਦਾ ਜਿੱਥੇ ਵਰਤੋਂ ਜ਼ਿਆਦਾ ਹੋ ਰਹੀ ਹੋਏ, ਕਿਉਂਕਿ ਜਿੱਥੇ ਪਬਲਿਕ ਜ਼ਿਆਦਾ ਆ ਜਾ ਰਹੀ ਹੈ ਤਾਂ ਉੱਥੇ ਨੈਚੁਰਲੀ ਪੁਰਾਣਾ ਸਮਾਨ, ਬੇਹਾ ਸਮਾਨ ਪਿਆ ਹੋਣ ਦੇ ਚਾਂਸ ਘੱਟ ਹੈ।
ਜੀ। ਜੀ।
ਇਹੀ ਕੁਛ ਚੀਜ਼ਾਂ ਦੀ ਹਦਾਇਤਾਂ ਦੇ ਸਕਦੇ ਹਾਂ। ਬਾਕੀ ਜਨਤਾ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਬਿਲਕੁਲ ਘਰੇ ਹੀ ਬੈਠੇ ਰਹੋ,
ਬਿਲਕੁਲ ਜੀ, ਬਿਲਕੁਲ।
ਪਰ ਕੁਛ ਜੇ ਚੀਜ਼ਾਂ ਦਾ ਧਿਆਨ ਰੱਖੀਏ ਤਾਂ ਅਸੀਂ ਆਪਣਾ ਜਿਹੜੀ ਸੈਰ ਸਪਾਟਾ ਹੈ ਉਹਨੂੰ ਅੱਛੇ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ।
ਜੀ। ਇੱਕ ਡਾਕਟਰ ਸਾਹਿਬ, ਬੱਚੇ ਬਹੁਤ ਸਾਰੇ ਇਹੋ ਜਿਹੇ ਵੀ ਆ ਜਿਹੜੇ ਟਰੈਵਲਿੰਗ ਸਮੇਂ, ਮਤਲਬ ਸਫ਼ਰ ਸਮੇਂ ਮਤਲਬ ਘਬਰਾਹਟ ਮਹਿਸੂਸ ਕਰਦੇ ਆ ਜਾਂ ਉਹਨਾਂ ਨੂੰ ਉਲਟੀਆਂ ਲੱਗ ਜਾਂਦੀਆਂ ਨੇ, ਉੱਥੇ ਕੀ ਕੀਤਾ ਜਾ ਸਕਦਾ ਜੀ?
ਦੇਖੋ, ਇਹ ਮੋਸ਼ਨ ਸਿਕਨੈਸ ਦੀ ਜਿਹੜੀ ਪ੍ਰੋਬਲਮ ਹੈ, ਯੂਜੂਲੀ ਪਹਾੜਾਂ 'ਚ ਟਰੈਵਲਿੰਗ ਨਾਲ ਹੁੰਦੀ ਹੈ।
ਜੀ।
ਇਹਦੀਆਂ ਕੁਛ ਦਵਾਈਆਂ ਵੀ ਆਉਂਦੀਆਂ ਹੈਗੀਆਂ, ਬੱਚਿਆਂ 'ਚ ਵੀ ਹੁੰਦੀਆਂ, ਵੱਡਿਆਂ 'ਚ ਵੀ।
ਜੀ।
ਉਹ ਯੂਜੂਲੀ ਅਸੀਂ ਰਿਕਮੈਂਡ ਕਰਦੇ ਹਾਂ ਕਿ ਟਰੈਵਲ ਸਟਾਰਟ ਹੋਣ ਤੋਂ ਅੱਧਾ ਘੰਟਾ ਪਹਿਲਾਂ ਉਹ ਦਵਾਈ ਕੰਜ਼ਿਊਮ ਕਰ ਲੈਣੀ ਚਾਹੀਦੀ ਹੈ with the prescription of the doctor, ਅਤੇ ਉਹਦੇ ਨਾਲ ਮੋਸਟਲੀ ਦਿੱਕਤ ਨਹੀਂ ਆਉਂਦੀ।
ਜੀ। ਜੀ। ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਵੀ ਜੇ ਕੋਈ ਸਮੱਸਿਆ ਆ ਜਾਂਦੀ ਹੈ, ਮੰਨ ਲਓ ਬੱਚਿਆਂ ਦੀ ਕੋਈ ਗਰਮੀ ਦੇ ਕਰਕੇ ਸਮੱਸਿਆ ਆ ਜਾਂਦੀ ਹੈ, ਕਈ ਵਾਰ ਅਸੀਂ ਅਣਗਹਿਲੀ ਕਰ ਦਿੰਦੇ ਹਾਂ ਵੀ ਇਕੱਲਾ ਬੁਖਾਰ ਹੈ ਜੀ, ਬੁਖਾਰ ਕਰਕੇ ਜਾਂ ਘਰੇ ਹੀ ਅਸੀਂ ਮਤਲਬ ਪੈਰਾਸੀਟਾਮੋਲ ਦੇਤੀ ਜਾਂ ਕੁਛ ਹੋਰ ਦਵਾਈਆਂ ਜਿਹੜੀਆਂ ਨੇ ਉਹ ਵਰਤ ਲੈਂਦੇ ਹਾਂ। ਮਤਲਬ ਜੇ ਸਮੱਸਿਆ ਆ ਜਾਂਦੀ ਹੈ, ਤੁਹਾਡੇ ਹਿਸਾਬ ਨਾਲ ਸਭ ਤੋਂ ਪਹਿਲਾਂ ਕਿੱਥੇ ਕੰਟੈਕਟ ਕਰਨਾ ਚਾਹੀਦਾ ਸਾਡੇ ਮਾਪਿਆਂ?
ਦੇਖੋ, ਕੁਝ ਡੇਂਜਰ ਸਾਈਨਸ ਹੈ ਜਿਹੜੇ ਸਾਨੂੰ ਹਮੇਸ਼ਾ ਯਾਦ ਰੱਖਣੇ ਚਾਹੀਦੇ ਆ। ਇੱਕ ਤਾਂ ਬੱਚਾ ਲਗਾਤਾਰ ਸੁਸਤ ਹੋ ਰਿਹਾ ਕਿਸੇ ਵੀ ਕਾਰਨ ਵਾਸਤੇ, ਚਾਹੇ ਉਹਨੂੰ ਲਗਾਤਾਰ ਉਲਟੀਆਂ ਆ ਰਹੀਆਂ ਹਨ, ਚਾਹੇ ਉਹਨੂੰ ਲੂਜ਼ ਮੋਸ਼ਨ ਹਨ, ਚਾਹੇ ਉਹਨੂੰ ਬੁਖਾਰ ਹੈ, ਯਾਨੀ ਕਿ ਜਿਹੜਾ ਉਹਦਾ ਸੈਂਸੋਰੀਅਮ ਹੈ ਉਹ ਲਗਾਤਾਰ ਗਿਰਦਾ ਜਾ ਰਿਹਾ, ਉਹ ਸੁਸਤ ਹੋ ਰਿਹਾ, ਉਹ ਗੱਲਬਾਤ ਘੱਟ ਕਰ ਰਿਹਾ, ਬੇਹੋਸ਼ੀ ਵਾਲੀ ਸਾਈਡ ਜਾ ਰਿਹਾ, ਤਾਂ ਉਹ ਇੱਕ ਤਰ੍ਹਾਂ ਦਾ ਡੇਂਜਰ ਸਾਈਨ।
ਜੀ। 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 ਜੀ।
ਦੂਸਰਾ, ਬੱਚਾ ਕੁਝ ਵੀ ਪਾਣੀ ਵੀ ਪੀਣ ਦੀ ਉਹਦੀ ਜਿਹੜੀ ਸ਼ਮਤਾ ਹੈ ਉਹ ਸੈਂਸੋਰੀਅਮ ਦੇ ਘਟਣ ਕਰਕੇ ਘਟ ਗਈ ਹੈ, ਜਾਂ ਕੁਝ ਖਾ ਨਹੀਂ ਪਾ ਰਿਹਾ, ਜਾਂ ਲਗਾਤਾਰ ਪਿਛਲੇ ਛੇ ਘੰਟਿਆਂ 'ਚ ਬੱਚੇ ਨੇ ਇੱਕ ਵਾਰ ਵੀ ਯੂਰਿਨ ਪਾਸ ਨਹੀਂ ਕੀਤਾ।
ਜੀ। ਜੀ। ਜੀ।
ਤੇ ਜਦੋਂ ਇਹ ਸਾਰੇ ਡੇਂਜਰ ਸਾਈਨਸ ਲੱਗਦੇ ਆ ਤਾਂ ਸਾਨੂੰ ਆਪਣੇ ਨੀਅਰੈਸਟ ਜਿਹੜੀ ਪੋਸੀਬਲ ਡਾਕਟਰੀ ਸਹਾਇਤਾ ਹੈ, ਚਾਹੇ ਉਹ ਕੋਈ ਪੀ ਐਚ ਸੀ ਹੈ ਜਾਂ ਸਬ ਸੈਂਟਰ ਹੈ ਜਾਂ ਕੋਈ ਸਰਕਾਰੀ ਹਸਪਤਾਲ ਹੈ ਉੱਥੇ ਜਾਂ ਕੋਈ ਪ੍ਰਾਈਵੇਟ ਫੈਸਿਲਿਟੀ, ਸਾਨੂੰ ਇਹ ਜਿਹੜੇ ਡੇਂਜਰ ਸਾਈਨਸ ਹੈ ਇਹਨਾਂ ਨੂੰ ਦੇਖ ਕੇ ਸਾਨੂੰ ਇਮੀਡੀਏਟ ਕੰਸਲਟੇਸ਼ਨ ਲੈਣ ਦੀ ਜ਼ਰੂਰਤ ਹੈ।
ਜੀ। ਜੀ। ਜੀ, ਜਾਣੀ ਦੀ ਉੱਥੇ ਸਾਨੂੰ ਸੰਪਰਕ ਕਰਨ ਦੀ ਲੋੜ ਹੈ। ਡਾਕਟਰ ਸਾਹਿਬ, ਇੱਕ ਗੱਲ ਹੋਰ, ਜਿਹੜੇ ਖਾਸ ਤੌਰ 'ਤੇ ਇਹਨਾਂ ਗਰਮੀਆਂ ਦੇ ਵਿੱਚ ਬਹੁਤ ਸਾਰੇ ਮਾਂ-ਬਾਪ ਜਿਹੜੇ ਆ ਕਿਤੇ ਨਾ ਕਿਤੇ ਅਣਗਹਿਲੀ ਕਰਦੇ ਆ ਡਾਕਟਰੀ ਸਹਾਇਤਾ ਲੈਣ ਤੋਂ, ਉਹ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਲਾਸਟ ਤੇ?
ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਘਰੇਲੂ ਨੁਸਖਿਆਂ ਦਾ ਕੁਛ ਨਾ ਕੁਛ ਇਫੈਕਟ ਹੁੰਦਾ, ਲੇਕਿਨ ਜਦੋਂ ਇਸ ਤਰ੍ਹਾਂ ਦੇ, ਜਿਵੇਂ ਕਿ ਮੈਂ ਹੁਣੇ ਦੱਸਿਆ ਵੀ ਡੇਂਜਰ ਸਾਈਨਸ ਆ ਰਹੇ ਹੁੰਦੇ ਆ, ਤਾਂ ਅਸੀਂ ਸਿਰਫ ਇਕੱਲੇ ਘਰੇਲੂ ਨੁਸਖਿਆਂ 'ਤੇ ਡਿਪੈਂਡੈਂਟ ਨਹੀਂ ਰਹਿ ਸਕਦੇ।
ਜੀ।
ਉਹਨਾਂ 'ਤੇ ਡਿਪੈਂਡ ਹੋ ਕੇ ਅਸੀਂ ਆਪਣੇ ਬਿਮਾਰੀ ਦਾ ਵਿਧਾਨ ਵਧਾ ਲੈਂਦੇ ਹਾਂ। ਜਿੱਥੇ ਕਿ ਉਹ ਸਿੰਪਲ ਮੈਜਰਸ ਨਾਲ ਕੰਟਰੋਲ ਹੋਣ ਵਾਲੀ ਹੁੰਦੀ ਹੈ, ਉੱਥੇ ਕੀ ਸਾਨੂੰ ਉਹਦੇ 'ਤੇ ਐਕਸਟਰਾ ਐਫਰਟਸ ਲਾਉਣੇ ਪੈਂਦੇ।
ਜੀ।
ਇਸ ਕਰਕੇ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ।
ਜੀ।
ਜੇ ਡਾਕਟਰ ਸਲਾਹ ਦਿੰਦਾ ਹੈਗਾ ਕਿ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਤਾਂ ਉਸ ਹਿਸਾਬ ਨਾਲ ਤੁਸੀਂ ਉਹਨਾਂ ਦੇ ਮੈਡੀਸਨ ਲਓ।
ਜੀ। ਜੀ, ਡਾਕਟਰ ਸਾਹਿਬ ਧੰਨਵਾਦ ਜੀ, ਤੁਸੀਂ ਸਾਡੇ ਜਿਹੜੇ ਮਾਂ-ਬਾਪ ਆ ਉਹਨਾਂ ਦੇ ਲਈ ਕੁਝ ਜ਼ਰੂਰੀ ਗੱਲਾਂ ਜਿਹੜੀਆਂ ਸੀਗੀਆਂ ਆਪਣੇ ਬੱਚਿਆਂ ਨੂੰ ਗਰਮੀਆਂ ਦੇ ਵਿੱਚ ਤੰਦਰੁਸਤ ਰੱਖਣ ਦੇ ਲਈ ਉਹਨਾਂ ਦੇ ਬਾਰੇ 'ਚ ਜਾਣਕਾਰੀ ਦਿੱਤੀ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।